ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਯੋਧੇ ਲੱਗੇ ਹੋਏ ਆ, ਮੀਂਹ ਪੈ ਰਿਹਾ ਤੇ ਮੀਂਹ ਦੇ ਵਿੱਚ ਹੀ ਡਟੇ ਹੋਏ ਆ। ਆ ਜਾ ਵੀ ਸ਼ੇਰਾ, ਧਿਆਨ ਨਾਲ ਆਈਂ, ਪੈਰ ਪੂਰ ਬੋਚ ਕੇ ਰੱਖੀਂ। ਤੇ ਇੱਥੇ ਜਦੋਂ ਮੀਂਹ ਪੈਂਦਾ ਕੈਨੇਡਾ ਦੇ ਵਿੱਚ, ਐ ਨਹੀਂ ਹੈਗਾ ਵੀ ਘੰਟਾ 2 ਘੰਟੇ ਪੈ ਕੇ ਰੁਕ ਗਿਆ, ਕਈ ਕਈ ਦਿਨ ਲਗਾਤਾਰ ਪਈ ਜਾਂਦਾ। ਇੱਕ ਵਾਰਾਂ ਦੀ ਗੱਲ ਤੁਹਾਨੂੰ ਦੱਸਦਾ ਮੈਂ, 28 ਡੇ ਕਿ 29 ਡੇ ਲਗਾਤਾਰ ਹੀ ਪਈ ਗਿਆ ਸੀ ਮੀਂਹ। ਇਹ ਮੇਰੇ ਵੇਖਣ ਦੀ ਗੱਲ ਆ, 4 ਸਾਲ, 3-4 ਸਾਲ ਪੁਰਾਣੀ ਗੱਲ ਆ। 28-29 ਦਿਨ ਲਗਾਤਾਰ ਹੀ ਪਈ ਗਿਆ ਸੀ ਮੀਂਹ, ਇੱਕੇ ਸਪੀਡ 'ਚ ਹੀ। ਤੁਰਨ ਤੋਂ ਡਰ ਵੀ ਆਉਂਦਾ, ਬਾਬਾ ਕਿਤੇ ਡਿੱਗ ਹੀ ਨਾ ਪਈਏ। ਤੇ ਸਾਡੇ ਵਾਲਾ ਜਿਹੜਾ ਲੈਂਟਰ ਪਾ ਰਹੇ ਸੀ ਮੁੰਡੇ, ਤੁਹਾਨੂੰ ਪਹਿਲੀ ਵੀਡੀਓ 'ਚ ਦੱਸਿਆ ਸੀ, ਉਹ ਅਜੇ ਪੂਰਾ ਹੋਇਆ ਨਹੀਂ, ਅਜੇ ਲੱਗਣਗੇ, ਅੱਜ ਦਾ ਤਾਂ 2 ਦਿਨ ਹੋਰ ਲੱਗਣਗੇ ਮੇਰੇ ਹਿਸਾਬ ਨਾਲ, ਤੇ ਫੇਰ ਜਾ ਕੇ ਪੂਰਾ ਹੋਊਗਾ। ਤੇ ਅੱਜ ਬਾਰਿਸ਼ ਆ, ਬਾਰਿਸ਼ ਦੇ ਵਿੱਚ ਵੈਸੇ ਵੀ ਕੰਮ ਥੋੜ੍ਹਾ ਜਿਹਾ ਘੱਟ ਤੁਰਦਾ, ਕਿਉਂਕਿ ਇਹ ਤੁਹਾਨੂੰ ਵੀ ਪਤਾ ਵੀ ਕੰਮ ਸਾਫ਼ ਮੌਸਮ 'ਚ ਹੀ ਹੁੰਦਾ। ਸਤਿ ਸ੍ਰੀ ਅਕਾਲ।
ਆਹ ਫੋਨ ਚੱਕ।
ਬਾਰਿਸ਼ ਤੇਜ਼ ਨਹੀਂ ਨਾ ਹੋ ਰਹੀ, ਬਾਰਿਸ਼ ਹੋ ਰਹੀ ਕਿਣਮਿਣ ਕਣੀ ਜੀ, ਜਿਹੜਾ ਨਿੱਕਾ ਨਿੱਕਾ ਜਿਹਾ ਮੀਂਹ ਨਹੀਂ ਪੈਂਦਾ ਹੁੰਦਾ, ਉਹ ਪਈ ਜਾਂਦਾ, ਬਸ ਕੱਪੜਿਆਂ ਦੇ ਵਿੱਚ ਹੀ ਰਚੀ ਜਾਂਦਾ ਜਿਵੇਂ। ਬੱਦਲ ਹੀ ਬੱਦਲ ਹੀ ਬੱਦਲ ਨੇ ਚਾਰੇ ਪਾਸੇ। ਪਹਿਲੀ ਤੁਹਾਨੂੰ ਦਿਖਾਇਆ ਨਾ ਪਹਿਲੀ ਵੀਡੀਓ 'ਚ। ਇੱਧਰ ਪਹਾੜ ਦਿਖਦੇ ਸੀ, ਸਨੋ, ਉੱਥੇ ਬਰਫ਼ ਪਈ ਦਿਖਦੀ ਸੀ। ਹੁਣ ਅੱਜ ਪਹਾੜ ਨਹੀਂ ਦਿਖਦੇ ਮੀਂਹ ਕਰਕੇ।
ਪਰ ਇੱਕ ਗੱਲ ਆ, ਮੀਂਹ ਹੋਵੇ, ਸਨੋ ਹੋਵੇ, ਕੁਛ ਮਰਜ਼ੀ ਹੋਵੇ, ਕੈਨੇਡਾ ਦੀਆਂ ਸਰਕਾਰੀ ਸਰਵਿਸਾਂ ਨਹੀਂ ਰੁਕਦੀਆਂ। ਇਹ ਗੱਲ ਮੰਨਣੀ ਪਊ, ਚਾਹੇ ਬੱਸਾਂ ਨੇ, ਚਾਹੇ ਟ੍ਰੇਨਾਂ ਨੇ ਤੇ ਚਾਹੇ ਇਹਨਾਂ ਦੇ ਡੋਮੈਸਟਿਕ ਜਹਾਜ਼ ਨੇ। ਤੇ ਕੰਮ ਵੀ ਨਹੀਂ ਰੁਕਦੇ। ਆਹ ਦੇਖ ਲਓ, ਚਾਹੇ ਮੀਂਹ ਪੈਂਦਾ, ਕੰਮ ਸਾਰਿਆਂ ਚੱਲਣਾ ਹੀ ਚੱਲਣਾ, ਇਕੱਲੇ ਅਸੀਂ ਨਹੀਂ, ਹੋਰ ਟ੍ਰੇਡਮੈਨ ਵੀ ਸਾਰੇ ਕਰੀ ਜਾਣਗੇ ਕੰਮ। ਕੰਮ ਦਾ ਨਹੀਂ ਫਰਕ ਪੈਣਾ। ਪਾ ਕੇ ਰੇਨੀਆਂ ਚੱਲ ਸੋ ਚੱਲ, ਬਸ ਚੱਲੀ ਆਉਂਦੇ ਆ। ਉਹ ਸਾਡੇ ਗਵਾਂਢੀ ਵੀ ਲੱਗੇ ਹੀ ਹੋਏ ਸਾਰੇ, ਉਹ ਹਾਈ ਰਾਈਸ ਬਿਲਡਿੰਗਾਂ ਬਣਾ ਰਹੇ ਆ, ਉਹਨਾਂ ਦਾ ਵੀ ਕੰਮ ਚੱਲ ਰਿਹਾ। ਆ ਰਹੇ ਭਰ ਭਰ ਕੇ ਟਰੱਕ ਬਜਰੀਆਂ ਦੇ। ਕੰਮ ਨਹੀਂ ਤੁਹਾਨੂੰ ਮੈਂ ਦੱਸਿਆ ਇੱਥੇ ਰੁਕੂਗਾ। ਟ੍ਰੇਨ ਦੇਖ ਲਓ ਵੀ ਮੈਨੂੰ ਲੱਗਦਾ ਵੀ 5 ਮਿੰਟ ਪੈਂਦੇ ਨਹੀਂ, ਇੰਨੀ ਟ੍ਰੇਨ ਚੱਲਦੀ ਆ। ਇਹ ਜਿਹੜੀ ਮੈਟਰੋ ਚੱਲਦੀ ਆ, ਇਹ ਚੱਲਦੀ ਆ ਸਰੀ ਤੋਂ ਵੈਨਕੂਵਰ। ਹਾਂ, ਇੱਧਰੋਂ ਵੈਨਕੂਵਰ, ਇੱਧਰਲੇ ਪਾਸੇ ਆ ਸਰੀ, ਇੱਧਰ ਵੈਨਕੂਵਰ ਆ। ਸਰੀ ਦਾ ਜਿਹੜਾ ਸਟੇਸ਼ਨ ਆ ਉਹ ਹੈਗਾ ਕਿੰਗ ਜਾਰਜ ਐਂਡ ਵਾਲਾ, ਇਹਦਾ ਹੈਗਾ ਵਾਟਰ ਫਰੰਟ। ਦਿਖਦਾ ਨਾ ਤੁਹਾਨੂੰ ਲਿਖਿਆ? ਹਾਂ, ਵੈਨਕੂਵਰ ਦਾ ਜਿਹੜਾ ਐਂਡ ਸਟੇਸ਼ਨ ਆ ਉਹ ਵਾਟਰ ਫਰੰਟ ਆ। ਤਾਂ ਇੱਧਰ ਨੂੰ ਹੁਣ ਇਹ ਜਾ ਰਹੀ ਆ ਵੈਨਕੂਵਰ ਨੂੰ, ਜਿਹੜੀ ਉਧਰੋਂ ਆਉਂਦੀ ਆ ਉਹ ਵੈਨਕੂਵਰ ਤੋਂ ਸਰੀ ਨੂੰ। ਤੇ ਇਹ ਟ੍ਰੇਨ ਦਾ ਸਭ ਤੋਂ ਜ਼ਿਆਦਾ ਸੁੱਖ ਪਤਾ ਕਿੰਨਾਂ ਨੂੰ ਆ? ਜ਼ਿਆਦਾ ਜਿਹੜਾ ਸੁੱਖ ਆ, ਜਿਹੜੇ ਆਪਣੇ ਮੁੰਡੇ ਬੱਚੇ student ਆਉਂਦੇ ਆ, ਰਹਿੰਦੇ ਸਰੀ 'ਚ ਆ, ਤੇ ਜਿਹੜੇ ਉਹਨਾਂ ਦੇ ਕਾਲਜ ਨੇ ਜ਼ਿਆਦਾਤਰ ਦੇ ਉਹ ਵੈਨਕੂਵਰ ਨੇ। ਫਿਰ ਇਹ ਜਿਹੜੀ ਟ੍ਰੇਨ ਆ ਇਹ 'ਤੇ ਆਉਣ ਜਾਣ ਕਰਦੇ ਆ ਤੇ ਇਹ ਬਹੁਤ ਹੀ ਲਾਭਦਾਇਕ ਆ ਉਹਨਾਂ ਨੂੰ, ਆਪਣੇ ਸਟੂਡੈਂਟਾਂ ਨੂੰ। ਕਿਤੇ ਵੀਡੀਓ ਬਣਾਉਂਦੇ ਬਣਾਉਂਦੇ ਡਿੱਗ ਹੀ ਨਾ ਪਈਏ।
ਉਹ ਫਿਰ ਉਧਰ ਵਾਲੇ ਜਿਹੜੀ ਗੈਵਲ ਲੈਵਲ ਹੋਣੀ, ਉਹ ਵੀ ਛੱਡਦਾ ਨਾ, ਉਹ ਤੁਸੀਂ ਬਾਅਦ 'ਚ ਕਰਨੀ। ਪੌੜੀ।
ਇੱਧਰ ਆ ਲਈ ਇੱਧਰ ਬਣਾ। ਲਾਈ ਪੈਂਦਾ ਰਹਿੰਦਾ ਟੀ ਸ਼ਰਟ ਪੈਂਦਾ। ਓ ਯਾਰ, ਉੱਧਰ ਬਣਾ ਮੈਂ।
1.5-1.5 ਇੰਚ ਹੁੰਦੀ ਹੈ ਜਿੱਤੇ ਫਿਰਨਾ ਪੈਂਦਾ। ਆ ਦੇਖੋ, 1.5 ਇੰਚ ਦਾ ਹੁੰਦਾ ਫੱਟੀ ਜੀ ਜਿੱਤੇ ਫਿਰਨਾ ਪੈਂਦਾ।
ਇੱਧਰ ਤੂੰ ਕੀ ਕਰਨਾ ਵਾ? ਲੱਕ ਫਿਰ ਇੱਧਰ ਇੱਧਰ ਵੀ ਪਲੱਗ ਆਉਣਗੇ, ਇੱਧਰ ਵੀ ਪਲੱਗ ਏਦਾਂ ਵਾ।
ਕਣੀ ਡਿੱਗਦੀ ਤੁਹਾਨੂੰ ਇਹਦੇ 'ਚ ਨਹੀਂ ਦਿਖਦੀ ਹੋਣੀ, ਵੀਡੀਓ 'ਚ ਨਹੀਂ ਦਿਖਦੀ ਹੋਣੀ, ਉਹ ਡਿੱਗੀ ਜਾਂਦੀਆਂ। ਆ ਦੇਖੋ, ਨਿੱਕੀਆਂ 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 ਕਣੀਆਂ ਜਿੱਦਾਂ ਡਿੱਗੀ ਜਾਂਦੀਆਂ, ਤੇ ਇਹਦੇ 'ਚ ਨਹੀਂ ਦਿਖਦੀਆਂ, ਵੀਡੀਓ 'ਚ ਨਹੀਂ ਦਿਖਦੀਆਂ, ਉੱਦਾਂ ਡਿੱਗੀ ਜਾਂਦੀਆਂ। ਕੈਮਰੇ ਤੇ ਪਾਣੀ ਪੈ ਜਾਂਦਾ।
ਤੇਰੇ ਲਈ ਮੈਂ ਕੱਲ ਮੀਠੀ ਭੇਜੀ ਸੀ ਸਰੋਂ, ਨੀ ਤੈਨੂੰ ਮੈਂ ਪਾ ਖਵਾਇਆ ਤੇਰਾ। ਇੰਨਾ ਮੀਂਹ ਪੈ ਗਿਆ ਭੈਣ ਚੋ, ਇੰਨਾ ਤਾਂ ਦਿਖਾਇਆ ਹੀ ਨਹੀਂ ਸੀਗਾ।
ਹੈਂ?
ਜਿੰਨਾ ਮੀਂਹ ਪੈ ਗਿਆ, ਇੰਨਾ ਤਾਂ ਮੀਂਹ ਦਿਖਾਇਆ ਹੀ ਨਹੀਂ ਸੀਗਾ।
ਹਾਂ, ਮੈਨੂੰ ਲੱਗਦਾ ਦਿਖਾਇਆ ਜ਼ਿਆਦਾ ਹੀ ਕਹਿੰਦੇ।
ਘੰਟਾ ਹੀ ਦਿਖਾਇਆ ਸੀ, 10 ਵਜੇ ਜਾਂ 11 ਵਜੇ। ਬਹੁਤ ਜ਼ਿਆਦਾ ਟੋਪੀ ਆਇਆ ਸੀ ਕਿ ਬਹੁਤ ਹੋ ਗਿਆ
ਇੱਥੇ ਭਰਾਵਾ ਬੰਦੇ ਨਹੀਂ, ਬੰਦੇ ਜ਼ਬਾਨਾਂ ਤੋਂ ਮੁੱਕਰ ਜਾਂਦੇ ਆ, ਰੱਬ ਆ ਉਹਦਾ ਹੀ ਕਰ ਸਕਦੇ ਆ।
ਹੈ।
ਤੂੰ ਕਹਿੰਦਾ ਵੀ ਮੀਂਹ ਘੰਟਾ ਦਿਖਾ ਕੇ ਉਹਨੇ ਜ਼ਿਆਦਾ ਪਾਤਾ, ਉਹਦਾ ਰੱਬ ਆ।
ਆਏ ਗਲਤ ਗੱਲ ਆ ਨਾ, ਗਲਤ ਗੱਲ ਆ।
ਹੈਂ?
ਹੁਣ ਬੰਦਾ ਘਰੋਂ ਤਿਆਰੀ ਕਰਕੇ ਆਇਆ ਘੰਟੇ ਦੀ, ਪੈ ਗਿਆ ਸਾਰੀ ਦਿਹਾੜੀ, ਤਾਂ ਫਿਰ ਮਾੜੀ ਗੱਲ ਆ ਨਾ।
ਹਾਂ, ਹੁਣ ਉਹ ਮੈਂ ਤੈਨੂੰ ਦੱਸਿਆ ਵੀ ਰੱਬ ਦੀ ਕਰਨੀ ਨੂੰ ਕੌਣ ਕਵੇ ਵੀ ਏਦਾਂ ਨਹੀਂ ਏਦਾਂ ਕਰ। ਉਹ ਤਾਂ ਹੁਣ ਕਹਿੰਦਾ ਵੀ ਏਦਾਂ ਹੀ ਪਾਉਂ।
ਇਹ ਧੋਖਾ ਹੋ ਗਿਆ, ਇਹਨੂੰ ਧੋਖਾ ਕਹਿੰਦੇ ਆ।
ਧੋਖਾ ਹੋ ਗਿਆ, ਮੁੰਡਾ ਕਹਿੰਦਾ ਮੀਂਹ ਜ਼ਿਆਦਾ ਪੈ ਗਿਆ।
ਇਹ ਘੰਟਾ ਘੰਟਾ ਇੱਧਰ ਹੋ ਜਾਂਦਾ ਹੁੰਦਾ, ਉਹ 4-4 5-5 ਘੰਟੇ ਥੋੜੀ।
ਇਹ ਤਾਂ ਹੁਣ ਹਫਤਾ ਐਂ ਚੱਲੂ ਸ਼ੇਰਾ। ਹਾਂਜੀ, ਚਲੋ ਸਤਿ ਸ੍ਰੀ ਅਕਾਲ ਜੀ। ਫਿਰ ਅਗਲੀ ਵੀਡੀਓ 'ਚ ਤੁਹਾਨੂੰ ਦੱਸੂਗਾ ਕਿ ਜੇ ਅਪਾਰਟਮੈਂਟ ਲੈਣੀ ਹੋਵੇ ਸਿੰਗਲ ਬੈੱਡਰੂਮ ਵਾਲੀ ਜਾਂ ਡਬਲ ਵਾਲੀ ਕਿੰਨੇ ਕੁ ਦੀ ਆਉਂਦੀ ਹੈ ਵੈਨਕੂਵਰ ਦੇ ਵਿੱਚ, ਅਤੇ ਜੇ ਘਰ ਲੈਣਾ ਹੋਵੇ ਵੈਨਕੂਵਰ 'ਚ ਕਿੰਨੇ ਕੁ ਦਾ ਆਉਂਦਾ ਅਤੇ ਸਰੀ 'ਚ ਕਿੰਨੇ ਕੁ ਦਾ ਆਉਂਦਾ, ਤਾਂ ਕਮੈਂਟ ਕਰ ਦਿਓ ਅਤੇ ਤੁਹਾਨੂੰ ਸਾਰਾ ਕੁਝ ਦੱਸੂਗਾ। ਚਲੋ ਠੀਕ ਆ ਜੀ, ਫਿਰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣਾ ਚੈਨਲ ਅਜੇ ਤੱਕ ਸਬਸਕ੍ਰਾਈਬਰ ਨਹੀਂ ਕੀਤਾ, ਪਲੀਜ਼ ਕਰ ਲਓ ਸਬਸਕ੍ਰਾਈਬਰ, ਕਿਉਂਕਿ ਆਪਾਂ ਇਦਾਂ ਦੀਆਂ ਸੋਹਣੀਆਂ ਸੋਹਣੀਆਂ ਤੇ ਇੰਟਰਸਟਿੰਗ ਵੀਡੀਓ ਹੋਰ ਅਪਲੋਡ ਕਰਦੇ ਰਿਹਾ ਕਰਨਾ ਇਹਦੇ ਤੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।